ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਸਾਹਮਣੇ ਆਇਆ ਫਰੀਦਕੋਟ ਦੇ ਪਿੰਡ ਟਹਿਣਾ ਦਾ, ਜਿੱਥੇ ਪਿੰਡ ਦੇ ਨਾਲ ਇੱਕ ਸੰਸਥਾ ਵੱਲੋਂ school ਦੀ ਉਸਾਰੀ ਕੀਤੀ ਜਾ ਰਹੀ ਸੀ। ਇੱਥੇ ਬੀਤੀ ਰਾਤ ਕੁਝ ਲੋਕ school ਦੀ ਉਸਾਰੀ ਲਈ ਵਰਤਿਆ ਜਾਣ ਵਾਲਾ ਮਟੀਰੀਅਲ, ਸਰੀਆ ਆਦਿ ਚੋਰੀ ਕਰਨ ਦੀ ਮਨਸ਼ਾ ਨਾਲ ਆਪਣੇ ਵਹੀਕਲਾਂ ਤੇ ਆਏ ਸਨ, ਪਰ ਚੌਕੀਦਾਰ ਨੂੰ ਪਤਾ ਲੱਗਣ ਤੇ ਜਦੋਂ ਉਸਨੇ ਰੌਲਾ ਪਾਇਆ ਤਾਂ ਕੁਝ ਲੋਕ ਫਰਾਰ ਹੋ ਗਏ ਅਤੇ ਦੋ ਲੋਕ ਕਾਬੂ ਕਰ ਲਏ ਗਏ। ਸਭ ਤੋਂ ਅਹਿਮ ਗੱਲ ਇਸ ਚੋਰੀ ਵਿੱਚ ਇਹ ਰਹੀ ਕਿ ਇਹਨਾਂ ਵਿਅਕਤੀਆਂ ਕੋਲੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ, ਜਿਸ ਦੇ ਅੱਗੇ ਪੰਜਾਬ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ। ਪੁਲਿਸ ਨੇ ਮੋਟਰਸਾਈਕਲ ਨੂੰ ਵੀ ਕਬਜ਼ੇ ਵਿੱਚ ਲੈ ਲਿਆ।
ਰਾਤ ਦੇ 12:10 ਤੇ ਆਏ 10-12 ਜਣੇ ਇਹ, ਤੇ ਦੋ ਦੋ ਜਣੇ ਉੱਧਰ ਗੇਟ ਤੇ ਖੜੇ ਸੀਗੇ ਤੇ ਪੰਜ ਛੇ ਜਣੇ ਇੱਧਰ ਗੱਡੀ ਲੱਦੀ ਜਾਂਦੇ ਸੀ। ਜਦੋਂ ਮੈਂ ਭੱਜ ਕੇ ਬਾਹਰ ਆਇਆ ਤੇ ਮਗਰੋਂ ਮੇਰੇ ਇੱਧਰੋਂ ਗੱਡੀ ਸਟਾਰਟ ਹੋ ਗਈ ਤੇ ਮਗਰੋਂ ਪੰਜ ਛੇ ਜਣੇ ਭੱਜ ਕੇ ਉੱਧਰ ਨੂੰ ਭੱਜ ਗਏ। ਤੇ ਉਸ ਤੋਂ ਬਾਅਦ ਚ ਫਿਰ ਮੈਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਇੱਧਰੋਂ ਗੱਡੀ ਬਾਹਰ ਨਿਕਲ ਗਈ। ਫਿਰ ਮੈਂ ਫਾਦਰ ਅਨਿਲ ਜੀ ਨੂੰ ਫੋਨ ਕੀਤਾ ਸੀਗਾ।
ਹੂੰ।
ਉਸ ਤੋਂ ਬਾਅਦ ਚ 10 ਮਿੰਟਾਂ ਬਾਅਦ ਫਾਦਰ ਜੀ ਆ ਗਏ ਸੀਗੇ ਮੇਰੇ ਕੋਲ।
ਅੱਛਾ।
ਉਸ ਤੋਂ ਬਾਅਦ ਚ ਅਸੀਂ ਬੰਦੇ ਭਾਲਣ ਦੀ ਕੋਸ਼ਿਸ਼ ਕੀਤੀ, ਬੰਦੇ ਨਹੀਂ ਕੋਈ ਵੀ ਮਿਲੇ, ਬਸ ਦੋ ਮੋਟਰਸਾਈਕਲ ਤੇ ਬੰਦੇ ਮਿਲੇ ਸਾਨੂੰ, ਉਹ ਅਸੀਂ ਫੜ ਕੇ ਥਾਣੇ ਦੇਤੇ ਸੀਗੇ।
ਅੱਛਾ।
ਤੇ ਇੱਕ ਮੋਟਰਸਾਈਕਲ ਸਾਨੂੰ ਚਰਚ ਦੇ ਬਾਹਰੋਂ ਮਿਲਿਆ, ਉਹਦੇ ਤੇ ਪੰਜਾਬ ਪੁਲਿਸ ਦਾ ਸਟਿੱਕਰ ਲੱਗਿਆ ਹੋਇਆ, ਉਹ police ਵਾਲੇ ਲਿਜਾ ਚੁੱਕੇ ਆ ਇਸ ਟਾਈਮ।
ਹੂੰ।
ਉਹਨਾਂ ਕੋਲੇ ਜਿਹੜੇ ਉੱਧਰ ਖੜੇ ਸੀ, ਇੱਧਰਲੇ ਤਾਂ ਖਾਲੀ ਹੱਥ ਸੀਗੇ, ਉਹਨਾਂ ਕੋਲੇ ਜਿਹੜੇ ਉੱਧਰ ਮੇਰੇ ਮਗਰ ਖੜੇ ਸੀਗੇ ਉਹਨਾਂ ਕੋਲੇ ਕਿਰਪਾਨਾਂ ਹੈਗੀਆਂ ਸੀ।
ਕੱਲ ਸ਼ਾਮ ਨੂੰ 5 ਵਜੇ ਮੈਂ ਵੇਖ ਕੇ ਗਿਆ, ਇਹ ਸਾਰੇ ਬੰਦ ਸੀਗਾ, ਜਾਲੀ ਬੰਨਿਆ ਸੀਗਾ। ਤੇ ਸ਼ਾਮ ਨੂੰ ਫਿਰ 12 ਵਜੇ ਨੂੰ ਮੈਨੂੰ ਫੋਨ ਆਇਆ ਕਿ ਇੱਥੇ ਚੋਰੀ ਕਰਨ ਲਈ ਬੰਦਾ ਆਇਆ ਤੇ ਸਿਕਿਉਰਿਟੀ ਨੂੰ ਵੀ ਮਾਰਨ ਲਈ ਬੰਦਾ ਆਇਆ ਵਾ। ਤੇ ਚਾਰ ਜਣ ਜਿੱਦਾਂ ਮੈਨੂੰ ਦੱਸਿਆ ਗਿਆ ਹੋਏਗਾ, ਉੱਤੇ ਸਿਕਿਉਰਿਟੀ ਦਾ ਕੋਟੀ ਦੇ ਚਾਰੋਂ ਪਾਸੇ ਚਾਰ ਬੰਦੇ ਨਿਕਲ ਗਏ। ਅਤੇ ਇੱਥੇ ਜਦੋਂ ਸਿਕਿਉਰਿਟੀ ਬਾਹਰ ਆਇਆ, ਇੱਥੇ ਉਹ ਦੇਖਿਆ ਬੋਲੋਰੋ ਪਿਕਅਪ ਵਾਨ ਤੇ ਲੋਡ ਕਰੀ ਜਾਣ ਡਿਆ। ਮੈਂ ਇਕੱਲੇ ਰੋਡ ਤੇ ਖੜੇ ਸੀਗਾ, ਬਾਕੀ ਸਾਰੇ ਇੱਥੇ ਵੇਖਦੇ ਪਿਆ ਕਿਤੇ ਇੱਥੇ ਕੰਧ ਵੀ ਤੋੜ ਕੇ ਆਇਆ ਸੀਗਾ ਤੇ ਉਹ ਉੱਤੇ ਵੇਖਦੇ ਪਿਆ ਸੀਗਾ। ਅਤੇ ਇਹ ਬੰਦਾ ਦੋ ਵਾਰ ਗੇੜੀ ਮਾਰ ਕੇ ਵਾਪਸ ਆਇਆ। ਫਿਰ ਮੈਂ ਇਹਨਾਂ ਨੂੰ ਬੁਲਾਇਆ ਅਤੇ ਇਹਨਾਂ ਨੇ ਜਦੋਂ ਰੁਕਿਆ, ਇਹ ਇੱਥੇ ਆ ਕੇ ਰੇਸ ਜ਼ਿਆਦਾ ਕਰਕੇ ਉਹਨੂੰ ਬੋਲਾ ਤੂੰ ਸਾਨੂੰ ਫੜ ਲਏਗਾ, ਤੇ ਅੱਗੇ ਨਿਕਲ ਗਿਆ। ਫਿਰ ਅਸੀਂ ਗੱਡੀ ਲੈ ਕੇ ਪਿੱਛੇ ਚੱਲ ਗਿਆ। ਕੋਟਕਪੂਰਾ ਰੋਡ ਤੇ ਲਗਭਗ 3-4 ਕਿਲੋਮੀਟਰ ਅੱਗੇ ਜਾ ਕੇ ਅਸੀਂ ਉਹਨੂੰ ਰੁਕਿਆ ਅਤੇ ਉਹਨੂੰ ਫੜ ਕੇ ਇੱਧਰ ਲਿਆਇਆ। ਤੋਂ ਬਾਅਦ ਅਸੀਂ ਇੱਥੇ ਚੰਡਬਾਜਾ ਚੱਕੀ ਤੇ ਜਾ ਕੇ ਕੰਪਲੇਂਟ ਕੀਤਾ ਤੇ police ਆਇਆ, ਉਹ ਦੋ ਬੰਦਿਆਂ ਨੂੰ ਅਸੀਂ ਹੈਂਡਓਵਰ ਕੀਤਾ।
ਇਸ ਬਾਰੇ ਥਾਣਾ ਸਦਰ ਦੇ ਇੰਚਾਰਜ ਇੰਦਰਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਇਹ ਨਾ ਰਾਤੀ ਇਨਫੋਰਮੇਸ਼ਨ ਮਿਲੀ ਸੀਗੀ, ਟਹਿਣੇ ਪਿੰਡ ਤੋਂ ਕਨਵੈਂਟ school ਬਣ ਰਿਹਾ ਤੇ ਉੱਥੇ ਕਿਸੇ ਨੇ ਅਟੈਂਪਟ ਕੀਤੀ ਆ ਚੋਰੀ ਦੀ। ਚੌਕੀਦਾਰ ਨੇ ਵੇਖ ਲਿਆ ਸੀਗਾ ਤੇ ਮੁਲਾਜ਼ਮ ਸਾਡੇ ਉੱਥੇ ਪਹੁੰਚੇ ਨੇ, ਵੈਰੀਫਾਈ ਕਰਕੇ ਜਿਹੜੀ ਵੀ ਕੋਈ ਕਾਰਵਾਈ ਬਣਦੀ ਹੋਊਗੀ ਉਹ ਕਰਾਂਗੇ।
ਬਹਰਹਾਲ ਚੋਰੀ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਪਰ ਚੋਰ ਪੁਲਿਸ ਦੇ ਸਟਿੱਕਰ ਲੱਗੇ ਮੋਟਰਸਾਈਕਲ ਤੇ ਆਏ, ਇਹ ਆਪਣੇ ਆਪ ਵਿੱਚ ਇੱਕ ਅਨੋਖੀ ਕਿਸਮ ਦਾ ਮਾਮਲਾ ਹੈ ਅਤੇ ਹਰ ਪਾਸੇ ਇਸ ਚੋਰੀ ਦੀ ਚਰਚਾ ਹੋ ਰਹੀ ਹੈ।
ਫਰੀਦਕੋਟ ਤੋਂ ਗੁਰਜੀਤ ਰੁਮਾਨਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।